ਜਲੰਧਰ ਪੱਛਮੀ ਜ਼ਿਮਨੀ ਚੋਣ ਨੂੰ ਮਹਿਜ਼ ਕੁਝ ਘੰਟੇ ਬਾਕੀ ਨੇ। VOTING ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ ਕੁਝ ਘੰਟਿਆਂ ਬਾਅਦ ਹੀ ਅਤੇ ਇਸ ਦੇ ਲਈ ਤਿਆਰੀਆਂ ਵੀ ਮੁਕੰਮਲ ਹੋ ਗਈਆਂ ਨੇ। ਚੋਣ ਕਮਿਸ਼ਨ ਨੇ ਆਪਣੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਨਾਲ ਦੀ ਨਾਲ ਪ੍ਰਸ਼ਾਸਨ ਨੇ ਵੀ ਆਪਣੇ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਕਰ ਲਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀਆਂ, ਜਿੱਥੇ VOTING ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਲਗਭਗ ਤਿਆਰੀਆਂ ਮੁਕੰਮਲ ਹੋ ਗਈਆਂ ਨੇ। E V M ਮਸ਼ੀਨਾਂ ਨੂੰ ਲਿਆਂਦਾ ਜਾ ਰਿਹਾ ਹੈ। ਪੋਲਿੰਗ ਬੂਥ ਨੇ ਜਿਹੜੇ ਉਹ ਤਿਆਰ ਬਰ ਤਿਆਰ ਨੇ। ਕੱਲ ਸਵੇਰੇ ਲੋਕ ਵੋਟਾਂ ਪਾਉਣ ਦੇ ਲਈ ਆਪਣੇ ਘਰੋਂ ਨਿਕਲਣਗੇ ਅਤੇ ਜਲੰਧਰ ਪੱਛਮੀ ਦੇ ਵਿਧਾਇਕ ਦੀ ਚੋਣ ਲਈ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਤਾਂ ਜਲੰਧਰ ਤੋਂ ਸਾਡੇ ਸਹਿਯੋਗੀ ਰਵੀ ਸੰਗਰਾਹੂਰ ਸਾਡੇ ਨਾਲ ਜੁੜ ਚੁੱਕੇ ਨੇ। ਆਓ ਤੁਹਾਨੂੰ ਜਲੰਧਰ ਲੈ ਚੱਲਦੇ ਹਾਂ।
ਅਸੀਂ ਇਸ ਵੇਲੇ ਜਲੰਧਰ ਦੇ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਆ ਔਰ ਇੱਥੋਂ ਜਿਹੜੀਆਂ E V M ਮਸ਼ੀਨਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਜਿਹੜੇ ਮੁਲਾਜ਼ਮ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਇਸ ਪੂਰੇ ਕਾਰਜ ਦੇ ਵਿੱਚ ਲੱਗੀ ਹੈ, ਉਹ ਇੱਥੇ ਪਹੁੰਚੇ ਔਰ ਉਹਨਾਂ ਨੂੰ ਇੱਥੋਂ ਮਸ਼ੀਨਾਂ ਜਿਹੜੀਆਂ ਨੇ ਇਸ਼ੂ ਕੀਤੀਆਂ ਜਾਣੀਆਂ ਔਰ ਬਕਾਇਦਾ ਸੁਰੱਖਿਆ ਦੇ ਨਾਲ ਇਹਨਾਂ ਬੱਸਾਂ ਦੇ ਵਿੱਚ ਜਿਹੜੀਆਂ ਹੈ ਉਹ ਸਾਰੇ ਬੂਥਾਂ ਤੇ ਪਹੁੰਚਣਗੀਆਂ। ਜਲੰਧਰ ਦੇ ਵਿੱਚ ਪੈਂਹਠ ਲੋਕੇਸ਼ਨਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਇੱਥੇ ਰੱਖੀਆਂ ਗਈਆਂ ਔਰ ਉੱਥੇ ਇੱਕ ਸੌ ਇਕਿਆਸੀ ਜਿਹੜੇ ਬੂਥ ਹੈ ਉਹਨਾਂ ਤੇ ਇਹ ਮਸ਼ੀਨਾਂ ਜਾਣਗੀਆਂ। ਤਾਂ ਇਹ ਇੱਕ ਤੁਹਾਨੂੰ ਚਾਰਟ ਨਜ਼ਰ ਆ ਰਿਹਾ ਹੋਵੇਗਾ। ਇਸ ਚਾਰਟ ਤੇ ਸਾਰੀ ਸਾਰੀ ਇਨਫੋਰਮੇਸ਼ਨ ਲਿਖੀ ਹੈ ਕਿ ਕਿਹੜੀਆਂ ਮਸ਼ੀਨਾਂ ਕਿਹੜੇ ਬੂਥ ਨੰਬਰ ਨੇ, ਜਿਨ੍ਹਾਂ ਦੀਆਂ ਮਸ਼ੀਨਾਂ ਕਿਹੜੀ ਕਿਹੜੀ ਬਿਲਡਿੰਗ ਦੇ ਵਿੱਚੋਂ ਮਿਲਣੀਆਂ। ਇਹ ਜਿਹੜੇ ਆਉਣ ਵਾਲੇ ਇੱਥੋਂ ਦੇ ਮੁਲਾਜ਼ਮ ਨੇ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਉਹਨਾਂ ਦੀ ਸਹੂਲਤ ਦੇ ਵਾਸਤੇ ਇਹ ਜਿਹੜਾ ਚਾਰਟ ਇੱਥੇ ਲਾਇਆ ਗਿਆ ਤਾਂ ਕਿ ਉਹ ਆਪਣੀ ਜਿਹੜੀ ਬਿਲਡਿੰਗ ਉਹਨਾਂ ਨੂੰ ਅਲਾਟ ਕੀਤੀ ਗਈ ਹੈ ਉਸੇ ਬਿਲਡਿੰਗ ਦੇ ਵਿੱਚ ਜਾਣ ਔਰ ਆਪਣੇ ਬੂਥ ਨੰਬਰ ਦੱਸ ਕੇ ਉਸ ਬੂਥ ਨੰਬਰ ਦੀ ਜਿਹੜੀ ਹੈ ਉੱਥੋਂ ਮਸ਼ੀਨ ਲੈ ਸਕਦੇ ਆ। ਔਰ ਨਾਲ ਨਾਲ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀਆਂ ਮਸ਼ੀਨਾਂ ਨੇ ਉਹ ਮਿਲਣੀਆਂ ਸ਼ੁਰੂ ਹੋ ਗਈਆਂ। ਇਹ ਜਿਹੜੀਆਂ ਬੱਸਾਂ ਖੜੀਆਂ ਹੋਈਆਂ, ਇਹਨਾਂ ਇਹਨਾਂ ਬੱਸਾਂ ਤੇ ਵੀ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਬਕਾਇਦਾ ਤੌਰ ਤੇ ਜਿਹੜਾ ਲਿਖਿਆ ਗਿਆ ਕਿ ਬੂਥ ਨੰਬਰ ਕਿਹੜੇ-ਕਿਹੜੇ ਹੋਣਗੇ, ਪੋਲਿੰਗ ਸਟੇਸ਼ਨ ਕਿਹੜੇ-ਕਿਹੜੇ ਹੋਣਗੇ, ਕਿੱਥੇ-ਕਿੱਥੇ ਹੋਣਗੇ ਔਰ ਉਹੀ ਮਸ਼ੀਨਾਂ ਇਹਨਾਂ ਬੱਸਾਂ ਦੇ ਵਿੱਚ ਜਿਹੜੀਆਂ ਨੇ ਉਹ ਰੱਖੀਆਂ ਜਾਣਗੀਆਂ ਔਰ ਬਕਾਇਦਾ ਸਿਕਿਉਰਿਟੀ ਦੇ ਨਾਲ, ਸੁਰੱਖਿਆ ਗਾਰਡਾਂ ਦੇ ਨਾਲ ਇਹ ਮਸ਼ੀਨਾਂ ਬੱਸਾਂ ਜਿਹੜੀਆਂ ਨੇ ਇਹ ਵੱਖ-ਵੱਖ ਬੂਥਾਂ ਤੇ ਪਹੁੰਚਣਗੀਆਂ। ਤੇ ਇਹ ਬੱਸ ਇੱਕ ਸੌ ਛਿਹੱਤਰ, ਸਤੱਤਰ ਔਰ ਅਠੱਤਰ ਜਿਹੜੇ ਬੂਥ ਨੰਬਰ ਹੈ ਉੱਥੇ ਪਹੁੰਚੇਗੀ ਤੇ ਬਾਕੀ ਜਿਹੜੀਆਂ ਬੱਸਾਂ ਨੇ, ਜਿੰਨੀਆਂ ਵੀ ਬੱਸਾਂ ਖੜੀਆਂ ਹੋਈਆਂ ਨੇ, ਪ੍ਰਾਈਵੇਟ ਬੱਸਾਂ ਨੇ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਾਇਰ ਕੀਤੀਆਂ ਗਈਆਂ ਔਰ ਸਾਰੀਆਂ ਦੇ ਸਾਰੀਆਂ ਬੱਸਾਂ ਜਿਹੜੀਆਂ ਨੇ ਇਹ ਬਕਾਇਦਾ ਸੁਰੱਖਿਆ ਦੇ ਨਾਲ ਵੱਖ-ਵੱਖ ਬੂਥਾਂ ਤੇ ਪਹੁੰਚਣਗੀਆਂ। ਇਹਨਾਂ ਦੇ ਵਿੱਚ ਹੀ ਜਿਹੜੀਆਂ ਪੁਲਿਸ ਟੁਕੜੀਆਂ, ਪੁਲਿਸ ਦੀਆਂ ਟੁਕੜੀਆਂ ਹੋਣਗੀਆਂ ਔਰ ਇਹਨਾਂ ਦੇ ਵਿੱਚ ਹੀ ਬੀਐਸਐਫ ਦੀਆਂ ਟੁਕੜੀਆਂ ਹੋਣਗੀਆਂ, ਜਿਹੜੀਆਂ ਜਿਹੜੀਆਂ ਉਹਨਾਂ ਬੂਥਾਂ ਤੇ ਲਾਈਆਂ ਗਈਆਂ ਹੋਣਗੀਆਂ। ਸਾਰੇ ਦੇ ਸਾਰੇ ਜਿਹੜੇ ਆਰਡਰ ਨੇ, ਯਾਨੀ ਜਿੱਥੇ ਕਿੱਥੇ ਕਿੱਥੇ ਕਿਹਨੇ ਕਿਹਨੇ ਜਾਣਾ, ਉਹਨਾਂ ਦੇ ਇੱਕ ਜੋ ਇੰਚਾਰਜ ਆ ਉਹਨਾਂ ਨੂੰ ਬੁਲਾਇਆ ਜਾਂਦਾ ਔਰ ਉਹਨਾਂ ਨੂੰ ਬੂਥ ਨੰਬਰ ਦੇ ਦਿੱਤਾ ਜਾਂਦਾ ਕਿ ਤੁਹਾਡੀ ਡਿਊਟੀ ਕਿੱਥੇ ਜਿਹੜੀ ਹੈ, ਤੁਹਾਨੂੰ ਡਿਪਲੋਏ ਕਿੱਥੇ ਕੀਤਾ ਜਾਂਦਾ ਹੈ। ਤਾਂ ਇਹ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਇਹ ਸਾਰੀ ਪ੍ਰਕਿਰਿਆ ਚੱਲ ਰਹੀ ਹੈ। ਤਾਂ ਇਸ ਸ਼ਾਮਿਆਨੇ ਦੇ ਅੰਦਰ ਵੱਖ-ਵੱਖ ਬੀਐਸਐਫ ਦੀਆਂ ਟੁਕੜੀਆਂ, ਪੁਲਿਸ ਦੀਆਂ ਟੁਕੜੀਆਂ ਔਰ ਉਹਨਾਂ ਦੇ ਇੰਚਾਰਜ ਜਿਹੜੇ ਨੇ ਇਸ ਵੇਲੇ ਮੌਜੂਦ ਹੈ। ਖਾਣਾ ਖਾ ਰਹੇ ਨੇ ਇਸ ਵੇਲੇ, ਪਰ ਉਹ ਸਾਰੇ ਸਾਰੇ ਇੱਥੇ ਮੌਜੂਦ ਨੇ ਔਰ ਉਹਨਾਂ ਨੂੰ ਅਲਾਟ ਕੀਤਾ ਜਾ ਰਿਹਾ ਕਿ ਤੁਹਾਨੂੰ ਕਿਹੜੇ-ਕਿਹੜੇ ਬੂਥ ਤੇ ਜਾਣਾ ਹੈ, ਕਿੱਥੇ-ਕਿੱਥੇ ਕਿਹਦੀ ਕਿਹਦੀ ਡਿਊਟੀ ਹੋਏਗੀ। ਬਕਾਇਦਾ ਤੌਰ ਤੇ ਇੰਚਾਰਜ ਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਸਾਰੀ ਦੀ ਸਾਰੀ ਜਿਹੜੀ ਫੋਰਸ ਹੈ ਥੋੜੇ ਸਮੇਂ ਬਾਅਦ ਇੱਥੋਂ ਨਿਕਲੇਗੀ ਔਰ ਵੱਖ-ਵੱਖ ਬੂਥਾਂ ਤੇ ਪਹੁੰਚ ਜਾਣਗੇ ਸਾਰੀਆਂ ਸਾਰੀਆਂ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਲਗਾਤਾਰ ਸਖਤ ਹਦਾਇਤਾਂ ਦੇ ਰੂਪ ਦੇ ਵਿੱਚ ਕੁਝ ਜਿਹੜੇ ਬੂਥ ਹੈਗੇ ਨੇ ਉਹ ਸੈਂਸਿਟਿਵ ਜ਼ੋਨ ਦੇ ਵਿੱਚ ਵੀ ਰੱਖੇ ਗਏ ਆ। ਸੈਂਸਿਟਿਵ ਜ਼ੋਨ ਦੇ ਵਿੱਚ ਜਿਹੜੇ ਨੇ ਉਹ ਜਿਹੜੇ ਮਾਈਕਰੋ ਆਬਜ਼ਰਵਰ ਵੀ ਲਾਏ ਗਏ ਆ। ਦੋ ਤੋਂ ਤਿੰਨ ਬੂਥਾਂ ਤੇ ਮਾਈਕਰੋ ਆਬਜ਼ਰਵਰ ਰੱਖੇ ਜਾਣਗੇ ਤਾਂ ਕਿ ਦੋ ਤੋਂ ਤਿੰਨ ਬੂਥਾਂ ਤੇ ਬਕਾਇਦਾ ਤੌਰ ਤੇ ਜਿਹੜੀ ਹੈ ਉਹ ਨਿਗਾਹ ਰੱਖੀ ਜਾ ਸਕੇ, ਜਿਹੜੇ ਜਿਹੜੇ ਸੈਂਸਿਟਿਵ ਬੂਥ ਰੱਖੇ ਗਏ ਨੇ। ਕਿਉਂਕਿ ਕਿਉਂਕਿ ਕੱਲ ਜਦੋਂ ਕਾਂਗਰਸ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਕਰਦੀ ਹੈ ਤਾਂ ਉਹ ਬਹੁਤ ਸਾਰੇ ਖਦਸ਼ੇ ਜ਼ਾਹਿਰ ਕਰਦੇ ਨੇ ਕਿ ਇੱਥੇ ਬੂਥ ਕੈਪਚਰਿੰਗ ਹੋ ਸਕਦੀ ਹੈ ਜਾਂ ਹੋਰ ਕਿਸੇ ਦੀ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੋ ਸਕਦੀ ਹੈ। ਪਰ ਫਿਲਹਾਲ ਪੇ ਪੰਜਾਬ ਦਾ ਇਤਿਹਾਸ ਰਿਹਾ ਕਿ ਕੋਈ ਬੂਥ ਕੈਪਚਰਿੰਗ ਵਰਗਾ ਮਾਮਲਾ ਜਾਂ ਕੋਈ ਬਹੁਤ ਵੱਡਾ ਮਾਮਲਾ ਤਾਂ ਨਜ਼ਰ ਨਹੀਂ ਆਉਂਦਾ। ਛੋਟ ਛੋਟੀਆਂ ਬਹੁਟੀਆਂ ਝੜਪਾਂ ਜਿਹੜੀਆਂ ਨੇ ਉਹ ਜ਼ਰੂਰ ਨਜ਼ਰ ਆਉਂਦੀਆਂ, ਪਰ ਬੂਥ ਕੈਪਚਰਿੰਗ ਵਰਗੇ ਮਾਮਲੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਹਾਲ ਦੀ ਘੜੀ ਹਾਲ ਦੀ ਘੜੀ ਜਿਹੜੇ ਆ ਉਹ ਨਜ਼ਰ ਨਹੀਂ ਆਏ ਲੰਬੇ ਸਮੇਂ ਤੋਂ। ਜਦੋਂ ਤੋਂ ਇਸ ਲੋਕਤੰਤਰ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ, ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਅਜਿਹਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਪਰ ਇਲੈਕਸ਼ਨ ਕਮਿਸ਼ਨ ਦੀ ਖਾਸ ਤੌਰ ਤੇ ਡਿਊਟੀ ਬਣਦੀ ਹੈ ਕਿ ਹਰ ਇੱਕ ਪ੍ਰਬੰਧ ਜਿਹੜਾ ਹੈ ਉਸ ਨੂੰ ਪੁਖਤਾ ਜ਼ਰੂਰ ਰੱਖਿਆ ਜਾਵੇ। ਤਾਂ ਲਾਇਲਪੁਰ ਖਾਲਸਾ ਕਾਲਜ ਹੈ, ਇਸ ਦੇ ਵਿੱਚ ਸਾਰੀਆਂ ਦੇ ਸਾਰੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਔਰ ਮੁਲਾਜ਼ਮ ਜਿਹੜੇ ਨੇ ਉਹ ਪਹੁੰਚ ਰਹੇ ਨੇ। ਸਵੇਰ ਤੋਂ ਸਿਲਸਿਲਾ ਜਾਰੀ ਹੈ, ਅੱਠ ਵਜੇ ਤੋਂ ਮੁਲਾਜ਼ਮ ਪਹੁੰਚਣੇ ਸ਼ੁਰੂ ਹੋ ਜਾਂਦੇ ਆ ਔਰ ਇਸ ਵੇਲੇ ਲਗਭਗ ਅੱਧਾ ਦਿਨ ਜਦੋਂ ਬੀਤ ਗਿਆ ਤਾਂ ਥੋੜੀ ਥੋੜੀ ਪ੍ਰਕਿਰਿਆ ਦੇ ਨਾਲ ਜਿਹੜੀਆਂ ਨੇ ਉਹ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ। ਇੱਕ ਪਾਸੇ ਟੁਕੜੀ ਜਿਹੜੀ ਹੈ ਉਹ ਪੁਲਿਸ ਦੀ ਬੈਠੀ ਹੈ ਕਿ ਪੁਲਿਸ ਦੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਡਿਊਟੀਆਂ ਤੇ ਤਾਇਨਾਤ ਕੀਤਾ ਜਾ ਸਕੇ ਕਿ ਕਿਸ ਦੀ ਡਿਊਟੀ ਕਿਸ ਬੂਥ ਤੇ ਲੱਗਣੀ ਹੈ, ਉਹ ਬੂਥ ਕਿੱਥੇ ਹੈ, ਉਹਦਾ ਉਹਦੀ ਲੋਕੇਸ਼ਨ ਕੀ ਹੋਏਗੀ। ਤਮਾਮ ਇਸ ਤਰ੍ਹਾਂ ਦੇ ਜਿਹੜੀ ਉਹਨਾਂ ਨੂੰ ਜਾਣਕਾਰੀ ਦੇ ਕੇ ਇੱਥੋਂ ਭੇਜਿਆ ਜਾਏਗਾ ਔਰ ਉਹੀ ਬੱਸਾਂ ਜਿਹੜੀਆਂ ਨੇ, ਜੋ ਬੱਸਾਂ ਅਸੀਂ ਤੁਹਾਨੂੰ ਇਸ ਤੋਂ ਪਹਿਲਾਂ ਦਿਖਾਈਆਂ, ਉਹਨਾਂ ਬੱਸਾਂ ਦੇ ਵਿੱਚ ਸਵਾਰ ਹੋ ਕੇ ਸਾਰੇ ਦੇ ਸਾਰੇ ਜਿਹੜੇ ਸੁਰੱਖਿਆ ਗਾਰਡ ਹੈਗੇ ਨੇ, ਸੁਰੱਖਿਆ ਮੁਲਾਜ਼ਮ ਹੈਗੇ ਨੇ, ਉਹ ਪਹੁੰਚਣਗੇ। ਤਾਂ ਜਲੰਧਰ ਵੈਸਟ ਦੀ ਇਹ ਚੋਣ ਹੋ ਰਹੀ ਹੈ, ਬਹੁਤ ਅਹਿਮ ਚੋਣ ਹੈ, ਕਿਉਂਕਿ ਸਾਰੀਆਂ ਪਾਰਟੀਆਂ ਇਹ ਮੰਨਦੀਆਂ ਕਿ ਉਹਨਾਂ ਦੇ ਅਕਸ ਦੀ ਗੱਲ ਜ਼ਰੂਰ ਕਿਤੇ ਨਾ ਕਿਤੇ ਹੈ ਕਿ ਜੇਕਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਇੱਥੋਂ ਲੂਜ਼ ਕਰ ਜਾਂਦਾ ਹੈ ਤਾਂ ਪੂਰੀ ਦੀ ਪੂਰੀ ਸਰਕਾਰ ਤੇ ਇੱਕ ਬਹੁਤ ਵੱਡਾ ਧੱਬਾ ਲੱਗ ਸਕਦਾ ਹੈ। ਇਸੇ ਤਰ੍ਹਾਂ ਦੇ ਨਾਲ ਕਾਂਗਰਸ ਵੀ ਇਹੋ ਮੰਨਦੀ ਹੈ ਕਿ ਪੂਰੀ ਦੀ ਪੂਰੀ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਇੱਥੇ ਕੰਮ ਕਰ ਰਹੀ ਹੈ, ਜੇਕਰ ਉਹਨਾਂ ਦਾ ਕੈਂਡੀਡੇਟ ਲੂਜ਼ ਕਰਦਾ ਹੈ ਤਾਂ ਪੂਰੀ ਪੂਰੀ ਲੀਡਰਸ਼ਿਪ ਤੇ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ ਔਰ ਵੱਖ-ਵੱਖ ਅਹੁਦਿਆਂ ਤੇ ਤਾਇਨਾਤ ਜਿਹੜੇ ਲੀਡਰ ਨੇ ਉਹਨਾਂ ਤੇ, ਕਿਉਂਕਿ ਕ੍ਰੈਡੀਬਿਲਟੀ ਤੇ ਜ਼ਰੂਰ ਕਿਤੇ ਨਾ ਕਿਤੇ ਸਵਾਲ ਉੱਠਦੇ ਆ। ਤਾਂ ਇਸ ਨੂੰ ਲੈ ਕੇ ਮਾਹੌਲ ਸਾਰੇ ਪਾਸੇ ਜਿਹੜਾ ਹੈ ਉਹ ਸੈਂਸਿਟਿਵ ਜ਼ਰੂਰ ਬਣਦਾ ਹੈ। ਹਰ ਇੱਕ ਚੋਣਾਂ ਦੇ ਵਿੱਚ, ਹਰ ਇੱਕ ਇਲੈਕਸ਼ਨ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ, ਜਾਣੀ ਗਹਿਮਾ ਗਹਿਮੀ ਜਾਂ ਇਹ ਕਹਿ ਲਓ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਜਾਂ ਇਸ ਤਰ੍ਹਾਂ ਦਾ ਮਾਹੌਲ ਰੱਖਣਾ, ਤੇ ਇਹ ਹਰ ਚੋਣਾਂ ਦੇ ਵਿੱਚ ਜ਼ਰੂਰ ਬਣਦਾ। ਪਰ ਜੇਕਰ ਜਲੰਧਰ ਦੀ ਆਪਾਂ ਵੈਸਟ ਦੀ ਚੋਣ ਦੀ ਗੱਲ ਕਰੀਏ ਤਾਂ ਜਲੰਧਰ ਚੋਣ ਦੇ ਵਿੱਚ ਬਹੁਤ ਕੁਝ ਹੈ ਜੋ ਨੋਟ ਕਰਨ ਵਾਲੀਆਂ ਚੀਜ਼ਾਂ ਹੈਗੀਆਂ, ਜਿਸ ਦੇ ਵਿੱਚ ਖਾਸ ਤੌਰ ਤੇ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੇ ਆ ਕਿ ਬਹੁਤ ਸਾਰੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਪੰਜਾਬ ਸਰਕਾਰ ਯੂਜ਼ ਕਰ ਰਹੀ ਹੈ ਕਿ ਉਹ ਜਿਹੜੇ ਨੇ ਉਹ ਸਿਵਲ ਵਰਦੀ ਦੇ ਵਿੱਚ ਆਉਣਗੇ, ਵੱਖ-ਵੱਖ ਬੂਥਾਂ ਤੇ ਬੈਠਣਗੇ ਔਰ ਬੂਥ ਕੈਪਚਰਿੰਗ ਦੀ ਕੋਸ਼ਿਸ਼ ਦੇ ਵਿੱਚ ਉਹ ਉਹਨਾਂ ਦਾ ਸਾਥ ਦੇਣਗੇ, ਜਾਣੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਸਾਰਾ ਕੁਝ ਹੋਏਗਾ। ਪਰ ਉਹ ਕਹਿੰਦੇ ਨੇ ਕਿ ਜੇਕਰ ਅਜਿਹਾ ਸਾਨੂੰ ਕਿਤੇ ਨਜ਼ਰ ਆਉਂਦਾ ਹੈ ਤਾਂ ਅਸੀਂ ਡੀਸੀ ਦਫ਼ਤਰ ਦੇ ਵਿੱਚ ਬੈਠਾਂਗੇ, ਜੇ ਸਾਨੂੰ ਕਮਰਾ ਵੀ ਨਹੀਂ ਮਿਲਦਾ ਤਾਂ ਅਸੀਂ ਬਾਹਰ ਡੇਰੇ ਲਾਵਾਂਗੇ, ਬਕਾਇਦਾ ਤੌਰ ਤੇ ਬੈਠਾਂਗੇ ਤਾਂ ਕਿ ਅਜਿਹਾ ਕੁਝ ਨਾ ਹੋ ਸਕੇ। ਤਾਂ ਉਹ ਕਹਿੰਦੇ ਨੇ ਕਿ ਅਜਿਹਾ ਹੋਣ ਦੀ ਸੰਭਾਵਨਾ ਵੱਡੇ ਪੱਧਰ ਤੇ ਆ, ਪਰ ਫਿਲਹਾਲ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਅਜਿਹਾ ਹੋਇਆ ਨਹੀਂ ਕਿ ਕੋਈ ਬੂਥ ਕੈਪਚਰਿੰਗ ਹੋਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਬੂਥ ਕੈਪਚਰ ਕੀਤਾ ਗਿਆ ਹੋਵੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹਾਲ ਦੀ ਘੜੀ ਨਜ਼ਰ ਨਹੀਂ ਆਈਆਂ, ਪਰ ਪਾਰਟੀਆਂ ਜ਼ਰੂਰ ਇਹ ਇਹਤਿਆਤ ਦੇ ਤੌਰ ਤੇ ਅਜਿਹੇ ਜਿਹੜੇ ਹੈ ਉਹ ਬਿਆਨ ਜ਼ਰੂਰ ਜਾਰੀ ਕਰਦੀਆਂ ਹੁੰਦੀਆਂ ਕਿ ਅਜਿਹਾ ਹੋਵੇ ਨਾ, ਤਾਂ ਕਿ ਬਾਕੀ ਪਾਰਟੀਆਂ ਨੂੰ ਕੰਨ ਜ਼ਰੂਰ ਹੋ ਜਾਣ ਕਿ ਸਾਡੀ ਨਜ਼ਰ ਬਣੀ ਹੋਈ ਹੈ ਜਾਂ ਕੋਈ ਇਸ ਤਰ੍ਹਾਂ ਦਾ ਤੰਤਰ ਵਰਤਿਆ ਨਾ ਜਾ ਸਕੇ। ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਪਬਲਿਕ ਡੋਮੇਨ ਦੇ ਵਿੱਚ ਜ਼ਰੂਰ ਲਿਆਂਦੀਆਂ ਜਾਂਦੀਆਂ ਕਿ ਦੇਖੋ, ਲੋਕਾਂ ਦੇ ਸਾਹਮਣੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅਜਿਹੀਆਂ ਗੱਲਾਂ ਕਹੀਆਂ ਸੀ। ਪਰ ਦੂਜੇ ਪਾਸੇ ਜੇਕਰ ਸ਼ੀਤਲ ਅੰਗੁਰਾਲ ਹੋਰਾਂ ਦੀ ਗੱਲ ਕਰੀਏ ਤਾਂ ਉਹ ਵੀ ਆਮ ਆਦਮੀ ਪਾਰਟੀ, ਖਾਸ ਤੌਰ ਤੇ ਮੁੱਖ ਮੰਤਰੀ ਹੋਰਾਂ ਤੇ ਕਾਫੀ ਨਾਰਾਜ਼ ਨਜ਼ਰ ਆਉਂਦੇ ਆ ਕਿ ਉਹਨਾਂ ਦੇ ਵੱਲੋਂ ਬਹੁਤ ਕੁਝ ਉਹਨਾਂ ਦੇ ਖਿਲਾਫ ਕੀਤਾ ਜਾ ਰਿਹਾ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਅਜਿਹੇ ਵੀ ਬਹੁਤ ਸਾਰੇ ਬਿਆਨ ਸਾਹਮਣੇ ਆਉਂਦੇ ਆ। ਪਰ ਹਰ ਇੱਕ ਚੋਣਾਂ ਦੇ ਵਿੱਚ ਅਜਿਹਾ ਹੁੰਦਾ ਹੈ, ਆਪੋ ਆਪਣਾ ਅਕਸ ਪੱਖ ਬਚਾਉਣ ਦੇ ਲਈ ਅਜਿਹਾ ਜ਼ਰੂਰ ਹੁੰਦਾ ਹੈ। ਪਰ ਜਲੰਧਰ ਵੈਸਟ ਦੀ ਚੋਣ ਜਿਹੜੀ ਹੈ ਇਹ ਆਉਣ ਵਾਲੇ ਕੱਲ੍ਹ ਜਿਹੜੀ ਹੈ ਉਹ ਉਹ ਪੋਲਿੰਗ ਬੂਥਾਂ ਤੇ ਲੋਕਾਂ ਨੇ ਪਹੁੰਚਣਾ ਔਰ ਆਪੋ ਆਪਣੇ ਹੱਕ ਦਾ ਇਸਤੇਮਾਲ ਕਰਨਾ ਹੈ, ਮਤ ਦਾ ਜਿਹੜਾ ਹੈ ਉਹ ਇਸਤੇਮਾਲ ਕਰਨਾ ਹੈ ਔਰ ਆਉਣ ਵਾਲੇ ਦੋ ਦਿਨਾਂ ਬਾਅਦ ਯਾਨੀ ਤੇਰਾਂ ਤਰੀਕ ਨੂੰ ਜਿਹੜਾ ਹੈ ਉਹ ਰਿਜ਼ਲਟ ਆ ਜਾਣਾ। ਰਿਜ਼ਲਟ ਦੇ ਵਿੱਚ ਸਭ ਦੀ ਕਿਸਮਤ ਜੋ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਹੈ ਉਹ ਸਾਹਮਣੇ ਆ ਜਾਣੀ ਹੈ ਕਿ ਕੌਣ ਇੱਥੋਂ ਜੇਤੂ ਹੋ ਕੇ ਨਿਕਲਦਾ ਹੈ ਔਰ ਕੌਣ ਇੱਥੋਂ ਹਾਰਦਾ ਹੈ। ਫਿਲਹਾਲ ਤੁਹਾਨੂੰ ਅਸੀਂ ਲਾਇਲਪੁਰ ਖਾਲਸਾ ਕਾਲਜ ਦੀਆਂ ਤਸਵੀਰਾਂ ਦਿਖਾ ਰਹੇ ਸੀ। ਮਸ਼ੀਨਾਂ ਦੀ ਵੰਡ ਹੋ ਰਹੀ ਹੈ, ਵੱਖ-ਵੱਖ ਬੂਥਾਂ ਤੇ ਮਸ਼ੀਨਾਂ ਪਹੁੰਚਣਗੀਆਂ, ਸੁਰੱਖਿਆ ਮੁਲਾਜ਼ਮ ਪਹੁੰਚਣਗੇ ਔਰ ਆਉਣ ਵਾਲੇ ਕੱਲ੍ਹ ਜਿਹੜੀ ਹੈ ਸਵੇਰ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜੀ ਹੈ VOTING ਹੁੰਦੀ ਹੋਈ ਨਜ਼ਰ ਆਏਗੀ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, ਦਾ ਅਨਮਿਊਟ, ਜਲੰਧਰ।